ਕੁਝ ਦਿਨ ਪਹਿਲਾਂ Babbu Maan ਦਾ ਇੱਕ Live Show ਹੋਇਆ ਸੀ, ਜੋ ਕਿ ਹਾਲੇ ਤੱਕ ਸੋਸ਼ਲ ਮੀਡੀਆ ਤੇ ਇੱਕ ਵੱਡਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਇਸ ਸ਼ੋਅ ਦੇ ਵਿੱਚ Babbu Maan ਨੇ ਆਪਣੇ ਹਰ ਇੱਕ ਹੇਟਰ ਨੂੰ Reply ਦਿੱਤਾ ਸੀ ਤੇ ਇੱਥੋਂ ਤੱਕ ਕਿ Babbu Maan ਨੇ 4-4 ਸਾਲ ਪੁਰਾਣੀਆਂ ਗੱਲਾਂ ਨੂੰ ਵੀ ਚੇਤੇ ਕਰ ਲਿਆ ਸੀ ਤੇ ਹਰ ਇੱਕ ਗੱਲ ਦਾ Reply ਆਪਣੇ ਇਸ ਸ਼ੋਅ ਦੇ ਵਿੱਚ ਦਿੱਤਾ ਸੀ। ਤੇ ਬਹੁਤ ਸਾਰੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ Babbu Maan ਨੇ sidhumoosewala ਅਤੇ ਉਸਦੇ ਫੈਨਸ ਨੂੰ ਵੀ ਕਈ Reply ਦਿੱਤੇ ਨੇ ਤੇ Babbu Maan ਦੇ ਇਸ ਸ਼ੋਅ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਵੀ ਮੂਸੇਵਾਲਾ ਫੈਨਸ ਦੇ ਨਾਲ ਰਿਲੇਟ ਕਰਕੇ ਸ਼ੇਅਰ ਕੀਤੀਆਂ ਜਾ ਰਹੀਆਂ ਨੇ। ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ sidhumoosewala ਅਤੇ Babbu Maan ਦੇ ਵਿਚਕਾਰ ਇੱਕ ਟਾਈਮ ਬਹੁਤ ਹੀ ਵੱਡੀ ਕੰਟਰੋਵਰਸੀ ਹੋਈ ਸੀ ਤੇ ਇਹ ਕੰਟਰੋਵਰਸੀ ਸਿੱਧੂ ਦੇ ਜਾਣ ਬਾਅਦ ਵੀ ਬਰਕਰਾਰ ਰਹਿੰਦੀ ਹੈ। ਤੇ Babbu Maan ਦੇ ਹੁਣ ਇਸ ਸ਼ੋਅ ਨੂੰ ਲੈ ਕੇ ਸਰਦਾਰ ਬਲਕੌਰ ਸਿੰਘ ਹੋਰਾਂ ਨੇ ਵੀ ਆਪਣੇ ਖਾਸ ਵਿਚਾਰ ਸਾਂਝੇ ਕਰੇ ਨੇ ਤੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਪੋਸਟ ਸਾਂਝੀ ਕਰਦਿਆਂ ਲੋਕਾਂ ਨੂੰ ਅਪੀਲ ਕਰੀ ਹੈ ਵੀ ਸਿੱਧੂ ਦਾ ਨਾਮ ਕਿਸੇ ਵੀ ਕੰਟਰੋਵਰਸੀ ਦੇ ਨਾਲ ਹੁਣ ਨਾ ਜੋੜਿਆ ਜਾਵੇ, ਕਿਉਂਕਿ ਜਿੰਨਾ ਟਾਈਮ ਬੇਟਾ ਸੀ ਉਸ ਦੇ ਨਾਲ ਜੋ ਵੀ ਕੰਟਰੋਵਰਸੀਆਂ ਸੀ ਉਹ ਜੁੜੀਆਂ ਸੀ, ਪਰ ਹੁਣ ਸਾਡਾ ਕਿਸੇ ਵੀ ਇੰਡਸਟਰੀ ਦੇ ਸਿੰਗਰ ਨਾਲ ਬੈਰ ਵਿਰੋਧ ਨਹੀਂ ਆ, ਸਾਰੇ ਆਪਣਾ ਕੰਮ ਕਰ ਰਹੇ ਨੇ। ਸੋ ਇਹੋ ਜਿਹੀਆਂ ਨੋਕ ਝੋਕ ਹੁੰਦੀਆਂ ਹੀ ਰਹਿੰਦੀਆਂ ਨੇ, ਗੱਲਾਂ ਨੂੰ ਸੀਰੀਅਸ ਨਾ ਲਿਆ ਜਾਵੇ। ਤੇ ਬਾਕੀ ਦੋਸਤੋ, ਇਸ ਮੁੱਦੇ ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।